ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਚੀਮਾ ਖੁੱਡੀ ਵਿੱਚ ਪੁਰਾਤਨ ਸ਼ਿਵ ਮੰਦਿਰ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਜ਼ਿਕਰਯੋਗ ਹੈ ਕਿ ਇਸ ਸ਼ਿਵ ਮੰਦਿਰ ਦੀ ਸੇਵਾ ਨਿਹੰਗ ਸਿੰਘ ਬਾਬਾ ਕਰਮ ਸਿੰਘ ਜੀ ਪਿਛਲੇ ਕਈ ਦਹਾਕਿਆਂ ਤੋਂ ਕਰਦੇ ਆ ਰਹੇ ਹਨ। ਅੱਜ ਸਵੇਰੇ ਹਵਨ ਜੱਗ ਕਰਵਾਇਆ ਗਿਆ, ਜਿਸ ਵਿੱਚ ਬਟਾਲਾ ਦੇ ਵਾਸੀ ਹਰਵਿਨੇਸ਼ ਪੱਪੂ ਜੀ ਪਰਿਵਾਰ ਸਮੇਤ ਪਹੁੰਚੇ, ਜਿਨ੍ਹਾਂ ਵੱਲੋਂ ਇਸ ਪਾਵਨ ਸਥਾਨ ਤੇ ਲੰਗਰ ਲਗਾਇਆ ਗਿਆ। ਪੱਪੂ ਜੀ ਪਿਛਲੇ 20 ਸਾਲਾਂ ਤੋਂ ਇਸ ਸ਼ਿਵ ਮੰਦਿਰ ਵਿੱਚ ਲੰਗਰ ਦੀ ਸੇਵਾ ਕਰਦੇ ਆ ਰਹੇ ਹਨ। ਆਓ ਦੇਖਦੇ ਹਾਂ ਚੀਮਾ ਖੁੱਡੀ ਤੋਂ ਪੱਤਰਕਾਰ ਜਸਪਾਲ ਚੰਨਣ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਹਾਂਜੀ, ਸ਼ਿਵਰਾਤਰੀ ਦੇ ਤੇ ਅੱਜ ਜੀ ਪਹਿਲਾਂ ਤਾਂ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਣ। ਹਾਂ, ਤੇ ਸ਼ਿਵਰਾਤਰੀ ਜਿਹੜੀ ਆ ਬੜੇ ਧੂਮ ਧਾਮ ਨਾਲ ਦੇਸ਼ ਦੇ ਵਿੱਚ ਮਨਾਈ ਜਾ ਰਹੀ ਆ। ਤੇ ਇਹ ਆ ਵੀ ਤਿਉਹਾਰ ਜਿਹੜੇ ਸਾਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਆ। ਹਾਂ, ਤੇ ਭੇਦਭਾਵ ਨਹੀਂ ਕਰਨਾ ਚਾਹੁੰਦਾ। ਹੁਣ ਇੱਥੇ ਸ਼ਿਵਰਾਤਰੀ ਦਾ ਮੇਲਾ ਚੱਲ ਰਿਹਾ ਵਾ।
ਜੀ।
ਹਾਂ, ਸਾਡੇ ਪੱਪੂ ਬਾਊ ਜੀ ਨੇ ਬਟਾਲਾ ਤੋਂ ਬਹੁਤ ਸੇਵਾ ਕਰਾਉਂਦੇ ਨੇ ਇੱਥੇ, ਉਹ ਸ਼ਿਵਰਾਤਰੀ ਦਾ ਮੇਲਾ।
ਜੀ।
ਹਰ ਸਾਲ ਲੰਗਰ ਲਾਉਂਦੇ ਆ। ਹਾਂ, ਤੇ ਬਾਕੀ ਰਲ ਮਿਲ ਕੇ ਚਲੋ ਸਾਰੇ ਤਿਉਹਾਰ ਮਨਾਉਣੇ ਚਾਹੀਦੇ, ਰਲ ਮਿਲ ਕੇ ਰਹਿਣਾ ਚਾਹੀਦਾ ਵਾ। ਮੰਦਰ, ਮਸਜਿਦ, ਗੁਰਦੁਆਰੇ ਕੋਈ ਮਾੜਾ ਨਹੀਂ ਗਾ, ਸਾਰੇ ਚੰਗੇ ਨੇ, ਰਲ ਮਿਲ ਕੇ ਰਹਿਣਾ ਚਾਹੀਦਾ, ਰਲ ਮਿਲ ਕੇ ਤਿਉਹਾਰ ਮਨਾਉਣੇ ਚਾਹੀਦੇ ਆ।
ਇੱਕ ਬੜੀ ਵੱਡੀ ਚਰਚਾ ਹੈ ਕਿ ਤੁਸੀਂ ਸ਼ਿਵ ਮੰਦਿਰ ਦੀ ਤੁਸੀਂ ਨਿਹੰਗ ਸਿੰਘ ਬਾਣੇ ਵਿੱਚ ਹੋ ਕੇ ਸੇਵਾ ਕਰਦੇ ਹੋ, ਉਹਦੇ ਸੇਵਾ ਕਰਨ ਦਾ ਮਤਲਬ ਕਿਵੇਂ ਸੁਭਾਗ ਬਣਿਆ?
ਸੁਭਾਵਿਕ ਏਦਾਂ ਜੀ, ਲਾਗੇ ਗੁਰਦੁਆਰਾ ਵਾ, ਇਹ ਇੱਥੇ ਮੰਦਿਰ ਵਾ ਤੇ ਨਾਲ ਹੀ ਗੁਰਦੁਆਰਾ ਇੱਥੇ, ਤੇ ਗੁਰਦੁਆਰੇ ਦਾ ਵੀ ਪ੍ਰਧਾਨ ਆ ਮੈਂ। ਤੇ ਜਦੋਂ ਇੱਥੋਂ ਦੀ ਲਾਗੋਂ ਦੀ ਲੰਘੀਦਾ ਵਾ ਵੀ ਮਹਾਰਾਜ ਦਾ ਬੜਾ, ਇੱਥੇ ਵੀ ਸਾਧੂ ਭਗਤੀ ਕਰਦੇ ਰਹੇ ਤੇ ਇੱਥੇ ਮੰਦਿਰ ਬਣਿਆ ਵਾ ਸ਼ਿਵ ਜੀ ਮਹਾਰਾਜ ਦਾ।
ਜੀ।
ਪੁਰਾਣਾ ਪੁਰਾਤਨ ਮੰਦਿਰ ਆ।
ਜੀ।
ਤੇ ਆਖੀਦਾ ਵੀ ਚਲੋ ਇੱਥੇ ਆ ਸੇਵਾਦਾਰ ਰੱਖਿਆ ਵਾ, ਇਹ ਸੇਵਾ ਇੱਥੇ ਕਰੀ ਜਾਂਦਾ। ਉਦਾਂ ਬਾਹਰ ਕੋਈ ਬਾਕੀ ਸੇਵਾ ਕਰਨੀ ਉਹ ਤੇ ਸਾਡੇ ਪੱਪੂ ਬਾਈ ਜੀ ਸਭ ਇੱਥੇ ਆਣ ਕੇ ਸੇਵਾ ਕਰਾ ਜਾਂਦੇ ਆ। ਬਾਕੀ ਚਲੋ ਇਹ ਪੜਾਅ ਦੇ ਉੱਤੇ ਇਹ ਬੰਦਾ ਰਹਿੰਦਾ ਵਾ, ਸੇਵਾ ਕਰਦਾ ਵਾ, ਆਪਣੇ ਬੜੇ ਤਨ ਮਨ ਦੇ ਨਾਲ ਸੇਵਾ ਕਰਦਾ। ਚਲੋ ਸਥਾਨ ਹੈ, ਕੋਈ ਹੋਰ ਸੇਵਾ ਨਹੀਂ ਗਾ ਕਰਦਾ ਇੱਥੇ ਕੋਈ ਵੀ। ਤੇ ਇਸ ਕਰਕੇ ਚਲੋ ਅਸੀਂ ਤਾਂ ਆਹੁੰਦੇ ਵੀ ਕੋਈ ਹੋਰ ਵਧੀਆ ਬੰਦਾ ਇੱਥੇ ਆਵੇ, ਕੋਈ ਪੰਡਤ ਆਵੇ, ਆਣ ਕੇ ਇੱਥੇ ਵਧੀਆ ਪੂਜਾ ਹੋਵੇ, ਹੋਰ ਵਧੀਆ ਸੇਵਾ ਹੋਣੀ ਚਾਹੀਦੀ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਸੰਗਤਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਰਲ ਮਿਲ ਕੇ ਰਹਿਣਾ ਚਾਹੀਦਾ। ਇੱਦਾਂ ਕੋਈ ਵੀ ਸ਼ਿਵਰਾਤਰੀ ਆ, ਕੋਈ ਵੀ ਹੋਲਾ ਮਹੱਲਾ ਵਾ, ਸਭ ਰਲ ਮਿਲ ਕੇ ਤੇ ਰਹਿਣਾ ਚਾਹੀਦਾ ਤੇ ਮਨਾਉਣਾ ਚਾਹੀਦਾ।
ਆਪਣਾ ਸ਼ੁਭ ਨਾਮ ਕੀ ਜੀ?
ਮੇਰਾ ਸ਼ੁਭ ਨਾਮ ਹਰਦੀਪ ਸਿੰਘ ਹੈ ਜੀ।
ਅੱਜ ਸ਼ਿਵ ਮੰਦਿਰ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਸ਼ਿਵ ਮੰਦਿਰ ਅੱਜ ਦੇ ਦਿਨ ਸ਼ਿਵ ਜੀ ਮਹਾਰਾਜ ਦਾ ਵਿਆਹ ਹੋਇਆ।
ਜੀ।
ਤੇ ਅੱਚਾ ਸਾਹਿਬ ਤੋਂ ਬਰਾਤ ਚੜ੍ਹੀ।
ਜੀ।
ਅੱਚਾ ਸਾਹਿਬ ਤੋਂ ਬਰਾਤ ਚੜ੍ਹ ਕੇ ਤੇ ਫੇਰ ਇੱਧਰ ਮਾਤਾ ਪਾਰਵਤੀ ਨੂੰ ਵਿਆਹੁਣ ਗਏ ਸੀ ਹਿਮਾਚਲ 'ਚ।
ਜੀ।
ਤੇ ਉਦੋਂ ਇਸੇ ਰਸਤੇ ਗਏ ਆ।
ਜੀ।
ਤੇ ਅੱਜ ਸ਼ਿਵਰਾਤਰੀ ਆ, ਸ਼ਿਵ ਜੀ ਮਹਾਰਾਜ ਮੰਦਿਰ ਆ। ਮੈਂ ਜਿਉਂ ਬਚਪਨ ਤੋਂ ਇੱਥੋਂ ਦੇਖਦਾ ਆ ਰਿਹਾ, ਬੜੇ ਬੜੇ ਸਾਧੂ ਆਣ ਕੇ ਇਹਨਾਂ ਪਿੱਪਲਾਂ ਥੱਲੇ ਭਗਤੀ ਕਰਦੇ ਆ। ਨਾ ਕੋਈ ਇੱਥੇ ਛੱਤ ਸੀ, ਕੋਈ ਨਹੀਂ, ਇੱਦਾਂ ਬੈਠੇ ਰਹਿਣਾ ਹਾੜ ਸਿਆਲ ਗਰਮੀਆਂ ਦੇ ਵਿੱਚ, ਤੇ ਬੜੀ ਤਪੱਸਿਆ ਕੀਤੀ ਆ ਇੱਥੇ। ਫੇਰ ਮੱਧ ਪ੍ਰਦੇਸ਼ ਚੋਂ ਚੱਲ ਕੇ ਬਾਬਾ ਕੈਲਾਸ਼ਪਤੀ ਜੀ ਆਏ।
ਜੀ।
ਉਹ 30-40 ਸਾਲ ਇੱਥੇ ਰਹੇ ਕੁੱਲੀ ਬੰਨ੍ਹ ਕੇ, ਤੇ ਇੱਥੇ ਹੀ ਉਹਨਾਂ ਸਵਾਸ ਪੂਰੇ ਕੀਤੇ, ਇਹਨੂੰ ਉਹਨਾਂ ਹੀ ਇਹ ਮੰਦਿਰ ਬਣਾਇਆ।
ਜੀ।
ਤੇ ਸਾਡੇ ਬਾਪ ਨੇ ਦਰਸ਼ਨ ਕੀਤੇ, ਕਹਿੰਦੇ ਬਹੁਤ ਸਾਧੂ ਉਤਰਦੇ ਰਹੇ ਇੱਥੇ। ਤੇ ਇਹ ਪੁਰਾਤਨ ਤਿਉਹਾਰ ਆ, ਜਗ੍ਹਾ ਵਾ। ਤੇ ਹੁਣ ਸਾਰੇ ਪਿੰਡ ਨੇ ਬੜਾ ਸਾਥ ਦਿੱਤਾ ਵਾ ਤੇ ਐਰਕਾਂ ਉਗਰਾਹੀ ਵੀ ਚੰਗੀ ਦਿੱਤੀ ਪਿੰਡ ਨੇ, ਸਾਰਾ ਤੇ ਸ਼ੈੱਡ ਬਣਾਇਆ ਵਾ।
ਜੀ।
ਗਾਂਹ ਵੀ ਸੰਗਤ ਦੇਣਗੇ। ਤੇ ਇਸੇ ਤਰ੍ਹਾਂ ਸਾਰੇ ਧਰਮ ਇੱਕੋ ਜਿਹੇ ਹੀ ਆ, ਧਰਮ ਨਹੀਂ ਕੋਈ ਮਾੜਾ। ਇਸ ਧਰਮ ਵਾਸਤੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੀਸ ਦਿੱਤਾ ਹਿੰਦੂ ਧਰਮ ਨੂੰ ਬਚਾਉਣ ਲਈ।
ਤੇ ਸਾਡਾ ਫਰਜ਼ ਵਾ ਵੀ ਮਹਾਰਾਜ ਦਾ ਜਿਹੜਾ ਤਿਉਹਾਰ ਆ, ਰਲ ਮਿਲ ਕੇ ਖੁਸ਼ੀ ਨਾਲ ਸਾਰੇ ਰਲ ਮਿਲ ਕੇ ਰਹਿਣਾ ਚਾਹੀਦਾ। ਰਲ ਮਿਲ ਕੇ ਰਹਿੰਦੀਆਂ ਵੀ ਆ। ਸੰਗਤਾਂ ਬਹੁਤ ਪਿਆਰ ਕਰਦੀਆਂ। 24 ਘੰਟੇ ਚਾਹ ਦਾ ਲੰਗਰ ਚੱਲਦਾ, ਜਦੋਂ ਕੋਈ ਮਰਜ਼ੀ ਆ ਕੇ ਚਾਹ ਛਕੇ, ਜਦੋਂ ਮਰਜ਼ੀ ਆ ਕੇ। ਜੇ ਮੀਂਹ ਪੈਂਦਾ, ਮੋਟਰਸਾਈਕਲ ਵਾਲਾ ਜੋ ਵੀ ਲਾ ਕੇ ਇੱਥੇ ਬੜੀ ਸੰਗਤ ਲਈ ਸਾਰੀ ਦਿਹਾੜੀ ਅੱਠ ਸੱਤ ਸਿੰਘ ਰਹਿੰਦੇ ਰਹਿੰਦੇ ਆ। ਬੜੀ ਸੇਵਾ, ਬੜਾ ਰਲ ਮਿਲ ਕੇ ਟਾਈਮ ਪਾਸ ਕਰਨ ਦੇ। ਮਹਾਰਾਜ ਇਸੇ ਤਰ੍ਹਾਂ ਹੀ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪਣੀ ਸੇਵਾ ਲੈਣ। ਪਰ ਪ੍ਰਵੇਸ਼ ਕੁਮਾਰ ਬਾਊ ਜੀ ਜਿਹੜੇ ਆ ਬਟਾਲੇ ਤੋਂ, 20 ਸਾਲ ਹੋ ਗਏ ਉਹਨਾਂ ਨੂੰ ਇਹ ਸੇਵਾ ਸ਼ੁਰੂ ਕੀਤੀ ਨੂੰ।
ਜੀ।
ਉਹਨਾਂ ਦੀ ਪੈਸੇ ਕਿਤੇ ਅੜੇ ਸੀ, ਉਹਨਾਂ ਇੱਥੇ ਲੰਘਣ ਡੇ ਜਾ ਕੇ, ਉਹਨਾਂ ਜਾਣਾ ਸੀ, ਇੱਧਰ ਜਾਂਦੇ ਹੁੰਦੇ ਸੀ ਟਾਂਡੇ ਵੱਲ ਗਾਂਹ ਕੋਈ ਮੰਦਰ ਵਾ ਉੱਥੇ। ਉਹਨਾਂ ਇੱਥੇ ਖਲੋ ਕੇ ਅਰਦਾਸ ਕੀਤੀ ਵੀ ਮਹਾਰਾਜ, ਜੇ ਮੇਰਾ 30-40 ਲੱਖ ਰੁਪਈਆ ਅੜਿਆ ਜੇ ਮਿਲ ਜੇ ਤੇ ਮੈਂ ਤੇਰੇ ਸ਼ਿਵਰਾਤਰੀ ਮਨਾਊਂ, ਸੇਵਾ ਕਰੂੰ। ਉਹ ਜੇ ਬਾਊ ਗਿਆ ਹੀ ਆ ਤੇ ਦੋਵਾਂ ਚੌਹਾਂ ਦਿਨਾਂ ਚ ਉਹਦੇ ਪੈਸੇ ਮਿਲ ਗਏ। ਉਹਨੇ ਫਿਰ 20 ਸਾਲ ਹੋ ਗਏ ਆ ਸੇਵਾ ਸ਼ੁਰੂ ਕੀਤੀ ਨੂੰ। ਅੱਜ 20ਵਾਂ ਸਾਲ ਵਾ ਜਿਹੜੀ ਸ਼ਿਵਰਾਤਰੀ ਉਹ ਆ ਕੇ ਮਨਾ ਰਿਹਾ ਵਾ। ਤੇ ਉਹਨੇ ਮੇਲਾ ਸ਼ੁਰੂ ਕੀਤਾ ਤੇ ਨਾਲ ਨਗਰ ਨੇ ਸਾਥ ਦਿੱਤਾ ਤੇ ਇਸ ਕਰਕੇ ਬਹੁਤ ਵਧੀਆ ਜਾ ਕੇ ਚੱਲ ਰਿਹਾ ਮਹਾਰਾਜ ਪੱਪੂ ਬਾਊ ਦਾ ਕੰਮ। ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖਣਾ। ਹੁਣ 2-2.5 ਲੱਖ ਰੁਪਈਆ ਉਹਨੇ ਲਾਤਾ। ਲੱਖ ਕੁ ਰੁਪਈਆ ਪਿੰਡ ਨੇ ਇਕੱਠਾ ਕਰ।